ਪੰਜਾਬ ਜਾਂ ਤਾਂ ਡਿਕਲੇਅਰ ਹੀ ਕਰ ਦਿਓ ਖਾਲਿਸਤਾਨ, ਜਾਂ ਤਾਂ ਡਿਕਲੇਅਰ ਹੀ ਕਰ ਦਿਓ, ਕਿਉਂਕਿ ਉੱਥੇ ਤਾਂ ਸਿੱਧੇ ਸਿੱਧੇ ਬੋਲਿਆ ਜਾ ਰਿਹਾ, ਨਾ ਅਸੀਂ ਹਿੰਦੂ ਨਾ ਅਸੀਂ ਮੁਸਲਮਾਨ, ਸਾਡੀ ਮੰਜ਼ਿਲ ਖਾਲਿਸਤਾਨ। ਪੈਂਤੀ ਤੋਂ ਚਾਲੀ ਹਜ਼ਾਰ ਹਿੰਦੂ ਮਾਰਿਆ ਗਿਆ ਤੇ ਉਹਨਾਂ ਦੀ ਅਸੀਂ ਯਾਦ ਵਿੱਚ ਅਸੀਂ ਜੇ ਕੁਝ ਕਰ ਰਹੇ ਹਾਂ ਤਾਂ ਸਾਨੂੰ ਰੋਕਿਆ ਜਾਂਦਾ ਆ। ਅਸੀਂ ਹਵਨ ਕਰਦੇ ਹਾਂ ਕਿ ਉਸ ਵਕਤ ਦੇ ਮਾਹੌਲ ਦੇ ਵਿੱਚ ਚਾਹੇ ਇੰਡੀਅਨ ਆਰਮੀ ਹੋਵੇ, ਚਾਹੇ ਕੋਈ ਸਿੱਖ ਸਮਾਜ ਦੇ ਬੰਦੇ ਹੋਣ, ਚਾਹੇ ਹਿੰਦੂ ਸਮਾਜ ਦੇ ਬੰਦੇ ਬੱਸਾਂ 'ਚ ਘਰਾਂ 'ਚ ਕੱਢ ਕੱਢ ਕੇ ਜਿਹੜੇ ਮਾਰੇ ਗਏ ਨੇ, ਉਹਨਾਂ ਦੀ ਯਾਨੀ ਕਿ ਜਿਹੜੀ ਹੈ ਸ਼ਰਧਾਂਜਲੀ ਅਰਪਿਤ ਕਰਨ ਵਾਸਤੇ ਉਹਨਾਂ ਦੀ ਇੱਕ ਹਵਨ ਜਿਹਾ ਕੀਤਾ ਜਾਂਦਾ ਕਿ ਸ਼ਾਂਤੀ ਹਵਨ ਕੀਤਾ ਜਾਂਦਾ ਆ। ਡਾਇਲੌਗ ਵੱਡੇ ਵੱਡੇ ਚੱਲਦੇ ਨੇ, ਪਰ ਖਾਲਿਸਤਾਨ ਦੀ ਗੱਲ ਕੌਣ ਕਰ ਰਿਹਾ? ਕੌਣ ਕਰ ਰਿਹਾ? ਕੌਣ ਭੜਕਾ ਰਿਹਾ? ਜਿਹੜੇ ਬਾਹਰ ਬੈਠੇ ਨੇ। ਆਪਣੇ ਲਾਲੜੂ ਕਾਂਡ ਦੇ ਪੁਰਾਣੇ ਸਮੇਂ ਦੀਆਂ ਗੱਲਾਂ ਗੱਲਾਂ ਕਰ ਲਵਾਂ, ਜਾਂ ਆਪਣੇ ਲੁਧਿਆਣੇ 'ਚ ਅਮਿਤ ਸ਼ਰਮਾ ਜੀ ਦਾ ਜਾਣੀ ਕਿ ਕਾਂਡ ਦੁਰਗਾ ਮਾਤਾ ਮੰਦਿਰ ਹੋਇਆ, ਗਗਨੇਜਾ ਜੀ ਦਾ ਕਾਂਡ ਜਿਹੜਾ ਜਲੰਧਰ ਦੇ ਵਿੱਚ ਹੋਇਆ, ਇਹ ਕੌਣ ਕਰਦਾ ਆ?
ਤੇ ਤੁਹਾਡੇ ਤੁਹਾਡੇ ਬੋਲਬਾਣੀ ਦੇ ਉੱਤੇ ਤੁਹਾਨੂੰ ਨਜ਼ਰਬੰਦ ਕੀਤਾ ਜਾਂਦਾ ਨਾ, ਤੁਹਾਡੀ ਬੋਲਬਾਣੀ ਇਦਾਂ ਦੀ ਹੈ।
ਦੇਖੋ, ਬੋਲ ਬਾਣੀ ਮੈਂ ਆਪਣੇ ਦੇਸ਼ ਲਈ ਗੱਲ ਕਰ ਰਿਹਾ, ਆਪਣੇ ਦੇਸ਼ ਦੀ ਗੱਲ ਕਰ ਰਿਹਾ, ਤਿਰੰਗੇ ਝੰਡੇ ਦੀ ਗੱਲ ਕਰਦਾ। ਤਿਰੰਗੇ ਝੰਡੇ ਜਿਹੜਾ ਅਪਮਾਨ ਕਰਨਗੇ, ਅਸੀਂ ਬੋਲ ਨਹੀਂ ਸਕਦੇ। ਉਹ ਕਰਕੇ ਚਲੇ ਜਾਂਦੇ ਆ, ਸਾਨੂੰ ਬੋਲਣ ਦੇ ਉੱਪਰ ਮਨਾਹੀ ਕੀਤੀ ਜਾਂਦੀ ਹੈ। ਸਾਨੂੰ ਕਹਿੰਦੇ ਅਸੀਂ ਹੇਟ ਸਪੀਚ ਦੇ ਰਹੇ ਹਾਂ। ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਪੰਜਾਬੀ ਹਾਂ, ਮੈਂ ਜੰਮਪਾਲ, ਮੈਂ ਇੱਥੋਂ ਤੋਂ ਆਇਆ, ਮੇਰੇ ਫਾਦਰ ਸਾਹਿਬ ਇੱਥੋਂ ਦੇ ਜੰਮਪਾਲ ਨੇ। ਸਾਨੂੰ ਕਹਿੰਦਾ ਕਿ ਪੰਜਾਬੀ ਹਿੰਦੂ ਜਾਣ ਕੇ ਤੁਸੀਂ ਬਾਈਕਾਟ ਕਰੋ, ਬਾਹਰ ਨਿਕਲੋ। ਜੋ ਸੱਚਾਈ ਹੈ, ਜੇ ਭਿੰਡਰਾਂਵਾਲੇ ਨੇ ਖਾਲਿਸਤਾਨ ਦੀ ਮੰਗ ਕੀਤੀ ਹੋਵੇ ਫਿਰ ਤਾਂ ਗੱਲ ਵੀ ਹੈ। ਤੁਸੀਂ ਖਾਲਿਸਤਾਨ ਮੰਗ ਕਿਉਂ ਰਹੇ ਹੋ? ਇੱਥੇ ਘੋੜੇ ਭਜਾਉਣੇ ਨੇ। ਪਰ ਪੰਜਾਬ ਦੇ ਵਿੱਚ ਜਿਹੜਾ ਕੁਝ ਲੋਕ ਨੇ ਜਿਹੜੇ ਸਿੱਖਾਂ ਦੇ ਆੜ ਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਦੇ ਨੇ, ਕੁਝ ਲੋਕ ਨੇ ਜਿਹੜੇ ਪਰ ਰੌਲਾ ਪਾ ਲੈਂਦੇ ਆ ਖਾਲਿਸਤਾਨ ਖਾਲਿਸਤਾਨ। ਮੈਂ ਤਾਂ ਨਹੀਂ ਮੰਨਦਾ ਖਾਲਿਸਤਾਨ, ਕਿਉਂਕਿ ਭਿੰਡਰਾਂਵਾਲੇ ਨੇ ਵੀ ਖਾਲਿਸਤਾਨ ਦੀ ਮੰਗ ਕੀਤੀ ਨਹੀਂ। ਕੌਣ ਕੌਣ ਰਿਹਾ ਸਾਡੀ ਜਿੰਦ ਸਾਡੀ ਜਾਨ ਸਾਡੀ ਮੰਜ਼ਿਲ ਖਾਲਿਸਤਾਨ। ਕੌਣ ਖਾਲਿਸਤਾਨ? ਪਹਿਲਾਂ ਖਾਲਿਸਤਾਨ ਮਤਲਬ ਪਤਾ ਹੋਣਾ ਚਾਹੀਦਾ ਕਿ ਖਾਲਿਸਤਾਨ ਮੰਗਿਆ ਕੀ, ਕਿਹਨੂੰ ਕਿਹਾ ਗਿਆ? ਪਿਓਰਿਟੀ ਕਿਹਾ ਜਾਂਦਾ ਆ, ਸੌ ਪਰਸੈਂਟ ਸ਼ੁੱਧ ਜਗ੍ਹਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਰਾਜ। ਜੇ ਉਹ ਰਾਜ ਚਾਹੀਦਾ ਆ, ਉਹਦੇ ਲਈ ਹਰ ਸਮੁਦਾਇ ਨੂੰ ਬਰਾਬਰ ਇਕਜੁੱਟ ਹੋਣਾ ਪੈਣਾ, ਨਾ ਕਿ ਇਹਨੂੰ ਇੱਕ ਆੜ ਬਣਾ ਕੇ ਗੁਰੂ ਗੋਲਡਨ ਟੈਂਪਲ ਨੂੰ ਆੜ ਬਣਾ ਲਿਆ। ਅਸੀਂ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹਾਂ, ਜਿਨ੍ਹਾਂ ਨੇ ਮੁਗਲਾਂ ਨੂੰ ਲੜਦੇ ਹੋਏ ਕਿਲ੍ਹਾ ਤੇ ਗੁਰਦੁਆਰੇ ਤੋਂ ਬਾਹਰ ਆ ਗਏ ਸੀਗੇ ਲੜਨ ਵਾਸਤੇ, ਵੀਰਗਤੀ ਨੂੰ ਪ੍ਰਾਪਤ ਹੋਏ ਉਹਨਾਂ ਦੇ ਵੱਡੇ ਸੁਪੁੱਤਰ ਅਜੀਤ ਸਿੰਘ ਜੀ। ਇੱਧਰਲੇ ਪਾਸੇ ਜੇ ਦੇਖਿਆ ਜਾਵੇ ਤੇ ਗੁਰਦੁਆਰੇ ਨੂੰ ਮੋਹਰਾ ਕਿਹਨੇ ਬਣਾਇਆ? ਅੱਜ ਕਹਿੰਦੇ ਨੇ ਕਿ ਹਿੰਦੂਆਂ ਨੇ ਧੱਕਾ ਕੀਤਾ, ਹਿੰਦੂਆਂ ਦੀ ਸਰਕਾਰ। ਕਿਹੜੀ ਸਰਕਾਰ ਹਿੰਦੂਆਂ ਦੀ?
Ludhiana live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੀ ਹੈ, ਜੂਨ ਚੁਰਾਸੀ ਆਉਣ ਤੋਂ ਬਾਅਦ ਲੋਕਾਂ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਜਿਹੜਾ ਦੁੱਖ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲਦਾ ਤੇ ਕੁਝ ਲੋਕ ਜੂਨ ਚੁਰਾਸੀ ਨੂੰ ਜਿਹੜਾ ਜਦੋਂ ਛੇ ਜੂਨ ਆਉਂਦੀ ਹੈ ਤੇ ਉਸ ਤੋਂ ਬਾਅਦ ਹੀ ਯਾਦ ਕਰਦੇ ਨੇ। ਤੇ ਦੱਸ ਦਈਏ, ਕੁਝ ਧਾਰਮਿਕ ਸਥਾਨਾਂ ਦੀ ਜੇਕਰ ਗੱਲ ਕਰੀਏ ਤੇ ਧਾਰਮਿਕ ਸਥਾਨਾਂ ਦੇ ਵਿੱਚ ਹਵਨ ਵੀ ਹੁੰਦੇ ਨੇ। ਸੋ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਹਿੰਦੂ ਆਗੂ ਮੌਜੂਦ ਨੇ ਹੇਮੰਤ ਜੀ, ਗੱਲਬਾਤ ਕਰਦੇ ਆ। ਛੇ ਜੂਨ ਜਦੋਂ ਆਉਂਦੀ ਹੈ ਉਸ ਤੋਂ ਬਾਅਦ ਹੀ ਯਾਦ ਆਂਦਾ, ਉਸ ਤੋਂ ਪਹਿਲਾਂ ਇਹ ਵੀ ਇਹ ਵੀ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਹੁੰਦੇ ਨੇ, ਪਰ ਕਿੱਥੇ ਹੁੰਦੇ ਨੇ ਨਜ਼ਰ ਨਹੀਂ ਆਉਂਦੇ। ਗੱਲਬਾਤ ਕਰਦੇ ਆ। ਜੈ ਸ਼੍ਰੀ ਰਾਮ।
ਮੇਰੇ ਵੱਲ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗੇ ਵਸੁੰਧਰਾ, ਜੈ ਮਹਾਰਾਣਾ।
ਬਿਲਕੁਲ ਹੇਮੰਤ ਜੀ, ਸਵਾਗਤ ਹੈ ਤੁਹਾਡਾ ਲੁਧਿਆਣਾ ਲਾਈਵ ਦੇ ਵਿੱਚ। ਜੂਨ ਚੁਰਾਸੀ ਆਉਣ ਤੋਂ ਬਾਅਦ ਲੋਕਾਂ ਨੂੰ ਜੂਨ ਚੁਰਾਸੀ ਜਿਹੜੀ ਹੈ ਯਾਦ ਰਹਿੰਦੀ ਹੈ ਤੇ ਕਈ ਲੋਕ ਜਿਹੜੇ ਨੇ ਉਹ ਯਾਦ ਕਰਦੇ ਨੇ, ਕਈ ਲੋਕ ਹਵਨ ਵੀ ਕਰਦੇ ਨੇ। ਠੀਕ ਹੈ।
ਦੇਖੋ, ਚੁਰਾਸੀ ਦਾ ਮਾਹੌਲ ਸੰਤਾਪ ਮੇਰੇ ਸਾਡੇ ਵੱਡ ਵਡੇਰਿਆਂ ਨੇ ਦੇਖਿਆ, ਮੇਰੇ ਫਾਦਰ ਸਾਹਿਬ ਨੇ ਦੇਖਿਆ। ਚਲੋ ਮੇਰਾ ਨੜਿੰਨਵੇਂ ਦਾ ਬਰਥ ਹੈ। ਸੁਣਨ 'ਚ ਕਾਫੀ ਆਇਆ ਕਿ ਚੁਰਾਸੀ ਦਾ ਮਾਹੌਲ ਪੰਜਾਬ ਲਈ ਬਹੁਤ ਹੀ ਖਰਾਬ ਸੀਗਾ। ਅਸਲ 'ਚ ਚੁਰਾਸੀ ਦਾ ਮਾਹੌਲ ਖਰਾਬ ਨਹੀਂ ਸੀ, ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਦਾ ਮਾਹੌਲ ਖਰਾਬ ਸੀਗਾ। ਅਸੀਂ ਚੁਰਾਸੀ ਨੂੰ ਤਾਂ ਯਾਦ ਕਰ ਲੈਂਦੇ ਨੇ, ਜਿਹੜੇ ਆਪਣੇ ਸਿੱਖ ਸੰਗਠਨ ਨੇ ਜੋ ਕੱਟੜਵਾਦ ਹੁੰਦੇ ਨੇ, ਗੋਲਡਨ ਟੈਂਪਲ ਦੀ ਗੱਲ ਕਰਕੇ ਕਿ ਯਾਨੀ ਕਿ ਚੁਰਾਸੀ ਦੇ ਟਾਈਮ ਦੇ ਉੱਪਰ ਆਪਰੇਸ਼ਨ ਬਲੂ ਸਟਾਰ ਕੀਤਾ ਗਿਆ। ਉੱਥੇ ਯਾਨੀ ਕਿ ਜਿੱਦਾਂ ਵੀ ਆ ਕਿ ਹੱਤਿਆਵਾਂ ਕਾਫੀ ਕੀਤੀ ਗਈਆਂ। ਕਿਹਨਾਂ ਵੱਲੋਂ ਕੀਤੀ ਗਈ ਆ? ਉਹ ਕਹਿੰਦੇ ਨੇ ਕਿ ਸਾਡੀ ਆਰਮੀ ਵੱਲੋਂ, ਇੰਡੀਅਨ ਆਰਮੀ ਵੱਲੋਂ ਕੀਤੀ ਗਈ ਹੈ। ਪਰ ਉਸ ਆਰਮੀ ਨੂੰ ਯਾਨੀ ਕਿ ਟਾਰਗੇਟ ਕਿਹਨੇ ਦਿੱਤਾ ਸੀਗਾ? ਸੈਂਟਰ ਗੌਰਮੈਂਟ ਨੇ ਟਾਰਗੇਟ ਦਿੱਤਾ ਸੀ। ਜੇ ਦਿੱਤਾ ਸੀਗਾ, ਉਹਦੇ ਵਿੱਚ ਕਿਹੜੇ ਸਾਡੇ ਵੀਰਗਤੀ ਨੂੰ ਦੇਸ਼ ਨੂੰ ਕੋਈ ਪ੍ਰਾਪਤ ਨਹੀਂ ਹੋਏ? ਸਾਡੇ ਫੌਜ ਜਿਹੜੀ ਹੈ ਉਸ ਵਕਤ ਵੀਰਗਤੀ ਨੂੰ ਸ਼ਹੀਦ ਹੋਏ ਨਹੀਂ? ਕਿਉਂ ਨਹੀਂ ਹੋਏ? ਹੋਏ ਨੇ। ਅਸੀਂ ਇੱਕ ਪਾਸਾ ਦੇਖ ਲੈਂਦੇ ਹਾਂ ਪੰਜਾਬ ਦਾ ਕਿ ਪੰਜਾਬ ਨੂੰ ਕਹਿੰਦੇ ਨਾ ਭੁੱਲਣਯੋਗ ਨਾ ਬਖਸ਼ਣਯੋਗ। ਇਹ ਇੱਕ ਸਾਕਾ ਨੀਲਾ ਤਾਰਾ ਕਿਹਾ ਜਾਂਦਾ ਆ। ਥੰਡਰ ਬਲੈਕ ਵੀ ਹੋਇਆ ਸੀਗਾ ਆਪਰੇਸ਼ਨ। ਇਹਦੀ ਆੜ ਦੇ ਵਿੱਚ ਘੱਟੋ ਘੱਟ ਇੱਕ ਗੁਰਦੁਆਰਾ ਨਹੀਂ, ਬਵੰਜਾ ਗੁਰਦੁਆਰਿਆਂ ਦੇ ਉੱਪਰ ਅਟੈਕ ਹੋਇਆ ਸੀਗਾ ਇੱਕ ਹੀ ਟਾਈਮ ਦੇ ਉੱਪਰ। ਇਹ ਮਾਮਲਾ ਇੰਨਾ ਜ਼ਿਆਦਾ ਕਿਉਂ ਭੜਕਿਆ? ਗੁਰਦੁਆਰੇ ਨੂੰ ਮੋਹਰਾ ਕਿਉਂ ਬਣਾਇਆ ਗਿਆ? ਜੇ ਗੁਰਦੁਆਰੇ ਨੂੰ ਮੋਹਰਾ ਬਣਾਇਆ ਗਿਆ ਤਾਂ ਉਹਦੇ ਵਿੱਚ ਕੀ ਹਿੰਦੂਆਂ ਦਾ ਕਸੂਰ ਸੀਗਾ? ਹਿੰਦੂਆਂ ਦਾ ਕਸੂਰ ਕੋਈ ਨਹੀਂ ਸੀ। ਅਸੀਂ ਉਹੀ ਕਹਿਣਾ ਚਾਹੁੰਦੇ ਹਾਂ, ਜਿਹੜੇ ਤੁਸੀਂ ਹੁਣ ਗੱਲ ਕਹੀ ਕਿ ਹਵਨ, ਕਿ ਕੋਈ ਹਵਨ ਕਰਦਾ ਆ ਤਾਂ ਕੋਈ ਉੱਥੇ ਪਹੁੰਚਦਾ ਆ। ਹਵਨ ਜਿਹੜੇ ਕਰ ਰਹੇ ਨੇ, ਅਸੀਂ ਹਵਨ ਕਰਦੇ ਹਾਂ ਕਿ ਉਸ ਵਕਤ ਦੇ ਮਾਹੌਲ ਦੇ ਵਿੱਚ ਚਾਹੇ ਇੰਡੀਅਨ ਆਰਮੀ ਹੋਵੇ, ਚਾਹੇ ਕੋਈ ਸਿੱਖ ਸਮਾਜ ਦੇ ਬੰਦੇ ਹੋਣ, ਚਾਹੇ ਹਿੰਦੂ ਸਮਾਜ ਦੇ ਬੰਦੇ ਬੱਸਾਂ 'ਚ ਘਰਾਂ 'ਚ ਕੱਢ ਕੱਢ ਕੇ ਜਿਹੜੇ ਮਾਰੇ ਗਏ ਨੇ, ਉਹਨਾਂ ਦੀ ਯਾਨੀ ਕਿ ਜਿਹੜੀ ਹੈ ਸ਼ਰਧਾਂਜਲੀ ਅਰਪਿਤ ਕਰਨ ਵਾਸਤੇ ਉਹਨਾਂ ਦੀ ਇੱਕ ਹਵਨ ਜਿਹਾ ਕੀਤਾ ਜਾਂਦਾ ਕਿ ਸ਼ਾਂਤੀ ਹਵਨ ਕੀਤਾ ਜਾਂਦਾ ਆ ਸਾਡੇ ਹਿੰਦੂ ਸਮਾਜ ਦੇ ਪ੍ਰਤੀ, ਜਿਸ ਅਸੀਂ ਕੁੱਲ ਵਿੱਚ ਅਸੀਂ ਜਨਮ ਲਿੱਤਾ। ਅਸੀਂ ਤਾਂ ਤਾਂ ਕਰ ਰਹੇ ਹਾਂ। ਪਰ ਕੁਝ ਜਿਹੜੇ ਨੇ ਕਹਿੰਦੇ ਨੇ ਕਿ ਯਾਨੀ ਕਿ ਆਪਰੇਸ਼ਨ ਬਲੂ ਸਟਾਰ ਹੈ ਕਿ ਯਾਨੀ ਕਿ ਸ਼ਿਵ ਸੈਨਾ ਵਾਲੇ ਹਿੰਦੂ ਸੰਗਠਨ ਵਾਲਿਆਂ ਨੂੰ ਘਰਾਂ 'ਚੋਂ ਮਨਾਹੀ ਕਰਕੇ ਨਜ਼ਰਬੰਦ ਕੀਤਾ ਗਿਆ। ਉਹਨਾਂ ਨੂੰ ਕਾਫੀ ਜਣਿਆਂ ਨਜ਼ਰਬੰਦ ਕੀਤਾ ਗਿਆ। ਕਿਉਂ ਕੀਤਾ ਗਿਆ? ਇਹੀ ਤਾਂ ਚੀਜ਼ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦੇ ਵਾਸੀ ਹੈ ਨਹੀਂ?
ਕਿ ਅਸੀਂ ਪੰਜਾਬ 'ਚ ਅਸੀਂ ਘੁੰਮ ਨਹੀਂ ਸਕਦੇ? ਨਜ਼ਰਬੰਦ ਕਰਨਾ ਪੰਜਾਬ ਦੇ ਵਿੱਚ ਇੱਕ ਹਿੰਦੂ ਲਈ ਬਹੁਤ ਵੱਡੀ ਗੱਲ ਆ। ਸੰਤਾਪ ਵੀ ਅਸੀਂ ਭੋਗਿਆ। ਅਸੀਂ ਚੁਰਾਸੀ ਨੂੰ ਛੱਡ ਕੇ ਉੱਨੀ ਸੌ ਅਠੱਤਰ ਤੋਂ ਲੈ ਕੇ ਪਚਾਨਵੇਂ ਤੱਕ ਪੈਂਤੀ ਤੋਂ ਚਾਲੀ ਹਜ਼ਾਰ ਹਿੰਦੂ ਮਾਰਿਆ ਗਿਆ, ਤੇ ਉਹਨਾਂ ਦੀ ਅਸੀਂ ਯਾਦ ਵਿੱਚ ਅਸੀਂ ਜੇ ਕੁਝ ਕਰ ਰਹੇ ਹਾਂ ਤਾਂ ਸਾਨੂੰ ਰੋਕਿਆ ਜਾਂਦਾ ਆ, ਸਾਨੂੰ ਨਜ਼ਰਬੰਦ ਕੀਤਾ ਜਾਂਦਾ ਆ। ਪੰਜਾਬ ਜਾਂ ਤਾਂ ਡਿਕਲੇਅਰ ਹੀ ਕਰ ਦਿਓ ਖਾਲਿਸਤਾਨ, ਜਾਂ ਤਾਂ ਡਿਕਲੇਅਰ ਹੀ ਕਰ ਦਿਓ, ਕਿਉਂਕਿ ਉੱਥੇ ਤਾਂ ਸਿੱਧੇ ਸਿੱਧੇ ਬੋਲਿਆ ਜਾ ਰਿਹਾ, ਨਾ ਅਸੀਂ ਹਿੰਦੂ ਨਾ ਅਸੀਂ ਮੁਸਲਮਾਨ, ਸਾਡੀ ਮੰਜ਼ਿਲ ਖਾਲਿਸਤਾਨ। ਡਾਇਲੌਗ ਵੱਡੇ ਵੱਡੇ ਚੱਲਦੇ ਨੇ, ਪਰ ਖਾਲਿਸਤਾਨ ਦੀ ਗੱਲ ਕੌਣ ਕਰ ਰਿਹਾ? ਕੌਣ ਕਰ ਰਿਹਾ? ਕੌਣ ਭੜਕਾ ਰਿਹਾ? ਜਿਹੜੇ ਬਾਹਰ ਬੈਠੇ ਨੇ, ਬਾਹਰ ਬੈਠੇ ਵਾਲੇ ਚੰਦ ਕੁਝ ਪੰਜ ਦਸ ਹਜ਼ਾਰ ਰੁਪਏ ਦੇ ਕੇ ਸਾਡੇ ਸ਼ਿਵ ਸੈਨਾ ਵਾਲਿਆਂ ਤੇ ਕੁਝ ਨੇ ਪੈਟਰੋਲ ਬੰਬ ਦੀ ਹਰਕਤ ਕਰ ਦਿੰਦੇ ਨੇ, ਫੜੇ ਜਾਂਦੇ ਨੇ, ਨਾ ਜ਼ਮਾਨਤਾਂ ਕਰਨਾ ਕੁਛ। ਜਿਹੜੇ ਤਾਂ ਬਾਹਰ ਬੈਠੇ ਨੇ, ਜਾਂ ਤਾਂ ਆ ਕੇ ਪੰਜਾਬ ਦੇ ਵਿੱਚ ਆ ਕੇ ਤੁਸੀਂ ਫਾਈਟ ਲੜੋ।
ਤੁਹਾਨੂੰ ਹਾਊਸ ਬੰਦ, ਨਜ਼ਰਬੰਦ ਕਿਉਂ ਕੀਤਾ ਜਾਂਦਾ ਹੈ, ਪਤਾ ਤੁਹਾਨੂੰ?
ਦੇਖੋ, ਨਜ਼ਰਬੰਦ ਦੀ ਗੱਲ ਨਹੀਂ, ਜੇ ਅਸੀਂ ਦੇਸ਼ ਦੀ ਆਵਾਜ਼ ਲਈ ਬੁਲੰਦ ਕਰਦੇ ਹਾਂ, ਏਕਤਾ ਅਖੰਡਤਾ ਨੂੰ ਕਾਇਮ ਰੱਖਣ ਵਾਸਤੇ ਅਸੀਂ ਆਵਾਜ਼ ਨੂੰ ਅਸੀਂ ਬੁਲੰਦ ਕਰਦੇ ਹਾਂ, ਸਾਡੀ ਆਵਾਜ਼ ਨੂੰ ਦਬਾਉਣ ਵਾਲੇ ਕੌਣ ਨੇ? ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਅਲਪਸੰਖਿਅਕ ਹਾਂ। ਅਲਪਸੰਖਿਅਕ ਦੇ ਚੱਕਰ ਦੇ ਵਿੱਚ ਹੁਣ ਸੁਧੀਰ ਕੁਮਾਰ ਸੂਰੀ ਜੀ ਦਾ ਹੱਤਿਆਕਾਂਡ ਹੋ ਗਿਆ ਸੀਗਾ, ਇੰਨੀ ਆਰਮੀ ਇੰਨੀ ਫੋਰਸ ਉੱਥੇ ਲੱਗੀ ਹੋਈ ਸੀਗੀ, ਫਿਰ ਵੀ ਕਾਂਡ ਹੋ ਗਿਆ। ਦੁਰਗਾ ਗੁਪਤਾ ਜੀ ਖੰਨੇ ਵਿੱਚ ਮਾਰੇ ਗਏ ਆ, ਜਾਂ ਆਪਣੇ ਲਾਲੜੂ ਕਾਂਡ, ਇਹ ਪੁਰਾਣੇ ਸਮੇਂ ਦੀਆਂ ਗੱਲਾਂ ਗੱਲਾਂ ਕਰ ਲਵਾਂ, ਜਾਂ ਆਪਣੇ ਲੁਧਿਆਣੇ 'ਚ ਅਮਿਤ ਸ਼ਰਮਾ ਜੀ ਦਾ ਜਾਂ ਕਿ ਕਾਂਡ ਦੁਰਗਾ ਮਾਤਾ ਮੰਦਿਰ ਹੋਇਆ, ਗਗਨੇਜਾ ਜੀ ਦਾ ਕਾਂਡ ਜਿਹੜਾ ਜਲੰਧਰ ਦੇ ਵਿੱਚ ਹੋਇਆ, ਇਹ ਕੌਣ ਕਰਦਾ ਆ?
ਤੇ ਤੁਹਾਡੇ ਤੁਹਾਡੇ ਬੋਲਬਾਣੀ ਦੇ ਉੱਤੇ ਤੁਹਾਨੂੰ ਨਜ਼ਰਬੰਦ ਕੀਤਾ ਜਾਂਦਾ ਨਾ, ਤੁਹਾਡੀ ਬੋਲਬਾਣੀ ਇਦਾਂ ਦੀ ਹੈ।
ਦੇਖੋ, ਬੋਲ ਬਾਣੀ ਮੈਂ ਆਪਣੇ ਦੇਸ਼ ਲਈ ਗੱਲ ਕਰ ਰਿਹਾ, ਆਪਣੇ ਦੇਸ਼ ਦੀ ਗੱਲ ਕਰ ਰਿਹਾ, ਤਿਰੰਗੇ ਝੰਡੇ ਦੀ ਗੱਲ ਕਰਦਾ। ਤਿਰੰਗੇ ਝੰਡੇ ਜਿਹੜਾ ਅਪਮਾਨ ਕਰਨਗੇ, ਅਸੀਂ ਬੋਲ ਨਹੀਂ ਸਕਦੇ, ਉਹ ਕਰਕੇ ਚਲੇ ਜਾਂਦੇ ਆ। ਸਾਨੂੰ ਬੋਲਣ ਦੇ ਉੱਪਰ ਮਨਾਹੀ ਕੀਤੀ ਜਾਂਦੀ ਹੈ, ਸਾਨੂੰ ਕਹਿੰਦੇ ਅਸੀਂ ਹੇਟ ਸਪੀਚ ਦੇ ਰਹੇ ਹਾਂ। ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਪੰਜਾਬੀ ਹਾਂ, ਮੈਂ ਜੰਮਪਾਲ, ਮੈਂ ਇੱਥੋਂ ਤੋਂ ਆਇਆ, ਮੇਰੇ ਫਾਦਰ ਸਾਹਿਬ ਇੱਥੋਂ ਦੇ ਜੰਮਪਾਲ ਨੇ। ਸਾਨੂੰ ਕਹਿੰਦਾ ਕਿ ਪੰਜਾਬੀ ਹਿੰਦੂ ਜਾਣ ਕੇ ਤੁਸੀਂ ਬਾਈਕਾਟ ਕਰੋ, ਬਾਹਰ ਨਿਕਲੋ, ਪਲਾਨ ਕਰੋ, ਜਾਓ ਬਾਹਰ ਨੂੰ। ਮਤਲਬ ਪੰਜਾਬ ਦੇ ਵਿੱਚ ਇਕੱਲੇ ਸਿੱਖ ਸਮਾਜ ਰਹਿ ਸਕਦਾ, ਹੋਰ ਕੋਈ ਰਹਿ ਨਹੀਂ ਸਕਦਾ।
ਨਹੀਂ, ਤੁਹਾਡੇ ਵੱਲੋਂ ਤੁਹਾਡੇ ਵੱਲੋਂ ਜਿਹੜਾ ਹਵਨ ਕੀਤਾ ਜਾਂਦਾ ਉਹ ਹਰੇਕ ਸਮੁਦਾਇ ਵਾਸਤੇ ਕੀਤਾ ਜਾਂਦਾ ਨਾ, ਹਿੰਦੂ ਸਿੱਖ ਵਾਸਤੇ ਕੀਤਾ ਜਾਂਦਾ। ਤੁਸੀਂ ਇੱਕ ਪਾਸੇ ਜਿਹੜਾ ਲੈ ਕੇ ਜਾਂਦੇ ਹੋ, ਹਿੰਦੂ ਸਾਰੇ ਇਕੱਠੇ ਹੋ ਜਾਂਦੇ ਆ, ਉਸ ਤੋਂ ਬਾਅਦ ਅੰਮ੍ਰਿਤਸਰ ਜਾਣਾ ਵਾ, ਜਿੱਥੇ ਵੀ ਜਾਣਾ ਵਾ, ਉੱਥੇ ਜਾ ਕੇ ਤੁਸੀਂ ਹਵਨ ਕਰਨਾ ਉਸ ਨੂੰ ਲੈ ਕੇ। ਉਸ ਤੋਂ ਬਾਅਦ ਪੁਲਿਸ ਤਾਂ ਇਹ ਹੈ ਜਾਂ ਪ੍ਰਸ਼ਾਸਨ ਹੈ ਕਿ ਕੋਈ ਮਾਹੌਲ ਨਾ ਭੜਕੇ, ਗਰਮ ਨਾ ਹੋਵੇ, ਸ਼ਾਂਤੀਮਈ ਨਾਲ ਬਣਾ ਰਹੇ।
ਦੇਖੋ, ਸ਼ਾਂਤੀ ਲਈ ਸਰਕਾਰਾਂ ਨੂੰ ਵੀ ਪਤਾ ਆ, ਪੂਰੇ ਭਾਰਤ ਦੇਸ਼ ਨੂੰ ਪਤਾ ਆ ਕਿ ਹਿੰਦੂ ਧਰਮ ਸਨਾਤਨ ਸਾਡਾ ਸੌਫਟ ਧਰਮ ਹੈ। ਸੌਫਟ ਧਰਮ ਦਾ ਮਤਲਬ ਇਹ ਆ ਕਿ ਅਸੀਂ ਚੁੱਪ ਰਹਿੰਦੇ ਹਾਂ, ਅਸੀਂ ਬੋਲਦੇ ਨਹੀਂ, ਕਿਉਂਕਿ ਸਾਨੂੰ ਸਾਡੇ ਪੂਰਵਜਾਂ ਨੇ ਸਾਨੂੰ ਸਿੱਖਿਆ ਦਿੱਤੀ ਆ ਕਿ ਦੇਸ਼ ਦੇ ਲਈ ਅਸੀਂ ਮਰਨ ਮਿਟਣ ਲਈ ਤਿਆਰ ਬੈਠੀਏ, ਦੇਸ਼ ਦੀ ਏਕਤਾ ਲਈ ਅਸੀਂ ਮਰਨ ਮਿਟਣ ਤਿਆਰ ਬੈਠੀਏ। ਪਰ ਪੰਜਾਬ ਦੇ ਵਿੱਚ ਜਿਹੜਾ ਕੁਝ ਲੋਕ ਨੇ ਜਿਹੜੇ ਸਿੱਖਾਂ ਦੇ ਆੜ ਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਦੇ ਨੇ, ਕੁਝ ਲੋਕ ਨੇ ਜਿਹੜੇ ਬਸ ਰੌਲਾ ਪਾ ਲੈਂਦੇ ਖਾਲਿਸਤਾਨ ਖਾਲਿਸਤਾਨ। ਮੈਂ ਤਾਂ ਨਹੀਂ ਮੰਨਦਾ ਖਾਲਿਸਤਾਨ, ਕਿਉਂਕਿ ਭਿੰਡਰਾਂ ਵਾਲੇ ਨੇ ਵੀ ਖਾਲਿਸਤਾਨ ਦੀ ਮੰਗ ਕੀਤੀ ਨਹੀਂ। ਜੋ ਸੱਚਾਈ ਹੈ, ਜੇ ਭਿੰਡਰਾਂ ਵਾਲੇ ਨੇ ਖਾਲਿਸਤਾਨ ਦੀ ਮੰਗ ਕੀਤੀ ਹੋਵੇ ਫਿਰ ਤਾਂ ਗੱਲ ਵੀ ਹੈ। ਤੁਸੀਂ ਖਾਲਿਸਤਾਨ ਮੰਗ ਕਿਉਂ ਰਹੇ ਹੋ? ਇੱਥੇ ਘੋੜੇ ਭਜਾਉਣੇ ਨੇ, ਕਾਹਦੇ ਵਾਸਤੇ? ਕਿਉਂ ਤੇ ਪੰਜਾਬ ਨੂੰ ਤੂੰ ਚੁਰਾਸੀ ਦਾ ਮਾਹੌਲ 'ਚ ਵਾਪਸ ਲੈ ਕੇ ਆ ਰਹੇ ਹੋ? ਮੈਂ ਚਾਹੁੰਦਾ ਪੰਜਾਬ ਤਰੱਕੀ ਕਰ ਰਿਹਾ, ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਓ, ਅੱਗੇ ਵਧੋ। ਹਿੰਦੂ, ਸਿੱਖ, ਮੁਸਲਮਾਨ ਸਭ ਆਪਾਂ ਇੱਕ ਹੈ, ਪਰ ਅਸੀਂ ਹਮੇਸ਼ਾ ਪੁਰਾਣੀਆਂ ਗੱਲਾਂ ਨੂੰ ਯਾਦ ਕਰਦੇ ਹਾਂ, ਵਿਤਕਰਾ ਕਰਦੇ ਹਾਂ। ਜਿਹੜਾ ਉਸ ਟਾਈਮ ਕਾਂਡ ਹੋਇਆ ਆਪਰੇਸ਼ਨ ਬਲੂ ਸਟਾਰ ਦਾ, ਉਹ ਕਿਸੇ ਹਿੰਦੂ ਸਮਾਜ ਵੱਲੋਂ ਨਹੀਂ ਹੋਇਆ। ਜੇ ਦਿੱਲੀ ਦੇ ਵਿੱਚ ਕਾਂਡ ਹੋਇਆ, ਉਹ ਕਿਸੇ ਹਿੰਦੂ ਸਮਾਜ ਵੱਲੋਂ ਨਹੀਂ ਹੋਇਆ, ਉਹ ਇੱਕ ਸੈਂਟਰ ਗੌਰਮੈਂਟ ਜਾਂ ਪੰਜਾਬ ਦੀ ਗੌਰਮੈਂਟ ਵੱਲੋਂ ਕੀਤਾ ਗਿਆ, ਉਹ ਸਟੇਟ ਵੱਲੋਂ ਕੀਤਾ ਗਿਆ। ਜੇ ਸਟੇਟ ਵੱਲੋਂ ਆਰਡਰ ਹੋਏ ਸੀਗੇ ਤਾਂ ਹੀ ਉਹ ਹਰਕਤ ਹੋਈ ਹੈ, ਤਾਂ ਕਿਉਂ ਫਿਰ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਧੱਕਾ ਕੀਤਾ ਜਾਂਦਾ?
ਉੱਨੀ ਸੌ ਚੁਰਾਸੀ ਛੇ ਜੂਨ ਆਉਣ ਤੋਂ ਬਾਅਦ ਹੀ ਤੁਹਾਨੂੰ ਯਾਦ ਆਉਂਦੀ ਹੈ, ਉਸ ਤੋਂ ਪਹਿਲਾਂ ਦੋ ਚਾਰ ਦਿਨ ਪਹਿਲਾਂ ਵੀ ਨਹੀਂ ਯਾਦ ਰਹਿੰਦਾ, ਦੋ ਚਾਰ ਦਿਨ ਬਾਅਦ ਵੀ ਨਹੀਂ ਜਾ ਸਕਦੇ ਤੁਸੀਂ, ਉਦੋਂ ਭੁੱਲ ਜਾਂਦੇ ਹੋ।
ਦੇਖੋ, ਤੁਹਾਡੀ ਗੱਲ ਸਹੀ ਹੈ, ਭੁੱਲਦਾ ਤਾਂ ਕੋਈ ਨਹੀਂ ਹੈ, ਕਿਉਂਕਿ ਮੈਂ ਤਾਂ ਇਸ ਬੰਦੇ ਨੂੰ ਯਾਦ ਹੀ ਨਹੀਂ ਕਰਦਾ ਜਿਹੜਾ ਬੰਦਾ ਮਾਰੀ ਗਿਆ ਵਾ। ਸਾਡੇ ਇਸ ਟਾਈਮ ਪੰਜਾਬ ਦੀ ਪਾੜ ਪਾਣ ਕੌਣ ਰਿਹਾ, ਕੌਣ ਰਿਹਾ ਇਸ ਟਾਈਮ? ਪਰ ਗੁਰਪਤਵੰਤ ਸਿੰਘ ਪੰਨੂ, ਜਿਹੜਾ ਬੈਠਾ ਬਾਹਰ ਡਾਇਲੋਗ ਮਾਰ ਦਿੰਦਾ ਆ, ਠੀਕ ਆ, ਡਾਇਲੋਗ ਮਾਰਦਾ ਵੱਡੇ ਵੱਡੇ ਆ ਕਿ ਅਸੀਂ ਤਾਂ ਖੜੇ ਆ। ਰੈਫਰੈਂਡਮ ਵੀਹ ਵੀਹ ਵੀ ਮਿਸ਼ਨ ਫੇਲ ਹੋ ਗਿਆ ਉਹਦਾ, ਬਾਹਰ ਵੋਟਾਂ ਪਾਈਆਂ ਉਹ ਵੀ ਫੇਲ ਹੋ ਗਈਆਂ ਉਹਦੀਆਂ। ਪੰਜਾਬ ਦਾ ਮਾਹੌਲ ਉਹੀ ਖਰਾਬ ਕਰ ਰਿਹਾ ਨਾ। ਜੇ ਤੁਸੀਂ ਹੁਣ ਗੱਲ ਕਹਿ ਰਹੇ ਹੋ ਕਿ ਅਸੀਂ ਛੇ ਜੂਨ ਸਾਨੂੰ ਯਾਦ ਆ ਜਾਂਦੀ ਹੈ, ਛੇ ਜੂਨ ਸਾਨੂੰ ਯਾਦ ਨਹੀਂ ਆਉਂਦੀ, ਸਾਨੂੰ ਉਹ ਯਾਦ ਆਉਂਦੇ ਨੇ ਚੁਰਾਸੀ ਦੇ ਵਿੱਚ ਟਾਈਮ ਉਹਨਾਂ ਨੂੰ ਯਾਦ ਆਉਂਦਾ ਆ। ਸਾਨੂੰ ਉੱਨੀ ਸੌ ਅਠੱਤਰ ਤੋਂ ਉੱਨੀ ਸੌ ਪਚਾਨਵੇਂ ਯਾਦ ਆਉਂਦਾ, ਜਿਨ੍ਹਾਂ ਨੂੰ ਬੱਸਾਂ 'ਚ ਘਰਾਂ 'ਚ ਕੱਢ ਕੱਢ ਕੇ ਜਿਹਨਾਂ ਨੂੰ ਮਾਰਿਆ ਗਿਆ ਵਾ, ਜਿਹਦੇ ਹੱਥ 'ਚ ਮੋਲੀ ਪਾਈ ਸੀਗੀ ਉਹਨੂੰ ਮਾਰਿਆ ਗਿਆ। ਕਪੂਰਥਲੇ ਦਾ ਬੱਸ ਦਾ ਕਾਂਡ ਦੇਖ ਲਓ, ਲੁਧਿਆਣੇ ਦੀ ਆਰ ਐਸ ਐਸ ਦੀ ਸ਼ਾਖਾ ਦਾ ਕਾਂਡ ਦੇਖ ਲਓ ਉੱਨੀ ਸੌ ਅਠਾਸੀ ਦੇ ਵਿੱਚ। ਆ ਜਿੰਨੇ ਵੀ ਤੇ ਹੋਏ ਨੇ ਸ਼ਿਵ ਸੇ ਪੈਂਤੀ ਸ਼ਿਵ ਸੈਨਾ ਦੇ ਨੇੜੇ ਸਾਡਾ ਰਾਮਾਕਾਂਤ ਜਲੋਟਾ ਜੀ, ਪ੍ਰੋਫੈਸਰ ਵੀਰ ਵਿਨੋਦ ਗੁਪਤਾ ਜੀ, ਇਹ ਮਾਰੇ ਗਏ ਨੇ, ਇਹ ਵੀਰਗਤੀ ਨੂੰ ਪ੍ਰਾਪਤ ਹੋਏ ਨੇ। ਕਿਹਨਾਂ ਨੇ ਮਾਰੇ ਨੇ? ਲਾਲਾ ਜਗਤ ਨਾਰਾਇਣ ਜੀ ਦਾ ਕਾਂਡ ਕਿਹਨੇ ਕੀਤਾ ਸੀਗਾ? ਇਹਨਾਂ ਖਾਲਿਸਤਾਨੀਆਂ ਵੱਲੋਂ ਕੀਤਾ ਗਿਆ, ਖਾੜਕੂਵਾਦ ਵੱਲੋਂ ਕੀਤਾ ਗਿਆ। ਬੱਬਰ ਖਾਲਸਾ ਇੰਟਰਨੈਸ਼ਨਲ ਤਾਂ ਖੁਦ ਭਿੰਡਰਾਂਵਾਲੇ ਦੇ ਖਿਲਾਫ ਚੱਲਦੀ ਪਈ ਸੀਗੀ।
ਬਿਲਕੁਲ, ਤੁਸੀਂ ਮੰਨਦੇ ਹੋ ਛੇ ਜੂਨ ਨੂੰ ਹੀ ਕਿਉਂ ਨਿਕਲਦੇ ਹੋ ਬਾਹਰ? ਛੇ ਜੂਨ ਨੂੰ ਹੀ ਕਿਉਂ ਜਾਣਾ ਹੁੰਦਾ ਹੈ? ਚਾਰ ਜੂਨ ਨੂੰ ਵੀ ਜਾ ਸਕਦੇ ਹੋ, ਦੋ ਜੂਨ ਨੂੰ ਵੀ ਜਾ ਸਕਦੇ ਹੋ, ਸੱਤ ਜੂਨ ਨੂੰ ਵੀ ਜਾ ਸਕਦੇ ਹੋ, ਛੇ ਜੂਨ ਹੀ ਕਿਉਂ ਰੱਖਿਆ ਜਾਂਦਾ ਤੁਹਾਡੇ ਵੱਲੋਂ?
ਦੇਖੋ, ਜੇ ਇਹਨਾਂ ਵੱਲੋਂ ਕਿਹਾ ਜਾਂਦਾ, ਇਹਨਾਂ ਵੱਲੋਂ ਕਿਹਾ ਜਾ ਸਕਦਾ ਨਾ, ਆਪਰੇਸ਼ਨ ਬਲੂ ਸਟਾਰ ਇੱਕ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਚੱਲਿਆ, ਇੱਕ ਨੂੰ ਕਿਉਂ ਨਹੀਂ ਰੱਖਿਆ, ਦੋ ਨੂੰ ਕਿਉਂ ਨਹੀਂ ਰੱਖਿਆ, ਤਿੰਨ ਨੂੰ ਕਿਉਂ ਨਹੀਂ ਰੱਖਿਆ?
ਫਿਰ ਪ੍ਰਸ਼ਾਸਨ ਗਲਤ ਕਰਦਾ
ਪ੍ਰਸ਼ਾਸਨ ਤਾਂ ਇਹ ਦੇਖਦਾ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ ਜਿੱਧਰ। ਹੁਣ ਤਾਂ ਚਲੋ ਗੱਲ ਹੀ ਮੁੱਕਦੀ ਕਰ ਦੇਣਾ। ਹੁਣ ਹੁਣ ਕੀ ਚੱਲਦਾ ਪਿਆ?
ਕਿਉਂਕਿ ਗੱਲ ਹੀ ਤੁਸੀਂ ਇਦਾਂ ਦੀ ਕਰਦੇ ਹੋ।
ਹੁਣ ਤਾਂ ਆਪਸ ਵਿੱਚ ਏਕਾ ਨਹੀਂ ਹੈਗਾ।
ਹੂੰ
ਹੁਣ ਪਿੱਛੇ ਵੀ ਹੁਣ ਤੁਹਾਡੇ ਚੈਨਲ ਮਾਧਿਅਮ ਰਾਹੀਂ ਖਬਰ ਚੱਲੀ ਹੈ, ਕੀ ਚੱਲੀ ਹੈ ਕਿ ਪੰਜਾਬ ਦੇ ਵਿੱਚ ਗੋਲਡਨ ਟੈਂਪਲ ਦੇ ਅੰਦਰ ਟਾਸਕ ਫੋਰਸ ਨਿਹੰਗ ਜਥੇਬੰਦੀਆਂ ਆਮਣੇ ਸਾਹਮਣੇ ਹੋ ਗਈਆਂ।
ਜੀ,
ਪਹਿਲਾਂ ਆਪਸੀ ਏਕਾ ਤਾਂ ਕਰ ਲਓ, ਖਾਲਿਸਤਾਨ ਬਾਅਦ ਦੀਆਂ ਗੱਲਾਂ ਨੇ, ਪੰਜਾਬ ਨੂੰ ਤੋੜਨ ਦੀਆਂ ਗੱਲਾਂ ਤੁਸੀਂ ਬਾਅਦ 'ਚ ਕਰ ਲਿਓ। ਤੋੜ ਕੌਣ ਰਿਹਾ? ਸਾਡੀ ਜਿੰਦ, ਸਾਡੀ ਜਾਨ, ਸਾਡੀ ਮੰਜ਼ਿਲ ਖਾਲਿਸਤਾਨ। ਕੌਣ ਖਾਲਿਸਤਾਨ? ਪਹਿਲਾਂ ਖਾਲਿਸ ਦਾ ਮਤਲਬ ਪਤਾ ਹੋਣਾ ਚਾਹੀਦਾ ਕਿ ਖਾਲਿਸ ਮੰਗਿਆ ਕੀ, ਕਿਹਨੂੰ ਕਿਹਾ ਗਿਆ, ਪਿਓਰਿਟੀ ਕਿਹਾ ਜਾਂਦਾ ਆ, ਸੌ ਪਰਸੈਂਟ ਸ਼ੁੱਧ ਜਗ੍ਹਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਰਾਜ। ਜੇ ਉਹ ਰਾਜ ਚਾਹੀਦਾ ਆ, ਉਹਦੇ ਲਈ ਹਰ ਸਮੁਦਾਇ ਨੂੰ ਬਰਾਬਰ ਇਕਜੁੱਟ ਹੋਣਾ ਪੈਣਾ, ਨਾ ਕਿ ਇਹਨੂੰ ਇੱਕ ਆੜ ਬਣਾ ਕੇ ਗੁਰੂ ਗੋਲਡਨ ਟੈਂਪਲ ਨੂੰ ਆੜ ਬਣਾ ਲਿਆ। ਅਸੀਂ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹਾਂ, ਜਿਨ੍ਹਾਂ ਨੇ ਮੁਗਲਾਂ ਨਾਲ ਲੜਦੇ ਹੋਏ ਕਿਲ੍ਹਾ ਤੇ ਗੁਰਦੁਆਰੇ ਤੋਂ ਬਾਹਰ ਆ ਗਏ ਸੀਗੇ ਲੜਨ ਵਾਸਤੇ, ਵੀਰਗਤੀ ਨੂੰ ਪ੍ਰਾਪਤ ਹੋਏ, ਉਹਨਾਂ ਦੇ ਵੱਡੇ ਸੁਪੁੱਤਰ ਅਜੀਤ ਸਿੰਘ ਜੀ। ਇੱਧਰਲੇ ਪਾਸੇ ਜੇ ਦੇਖਿਆ ਜਾਵੇ ਤੇ ਗੁਰਦੁਆਰੇ ਨੂੰ ਮੋਹਰਾ ਕਿਹਨੇ ਬਣਾਇਆ? ਅੱਜ ਕਹਿੰਦੇ ਨੇ ਕਿ ਹਿੰਦੂਆਂ ਨੇ ਧੱਕਾ ਕੀਤਾ, ਹਿੰਦੂਆਂ ਦੀ ਸਰਕਾਰ। ਕਿਹੜੀ ਸਰਕਾਰ ਹਿੰਦੂਆਂ ਦੀ? ਹਿੰਦੂਆਂ ਦਾ ਵਿਤਕਰਾ ਹਰ ਪਾਸੇ ਹੁੰਦੇ ਆ ਰਹੇ। ਜੇ ਐਡੀ ਹਿੰਦੂਆਂ ਦੀ ਸਰਕਾਰ ਹੁੰਦੀ ਹੈ ਸੈਂਟਰ ਗਵਰਨਮੈਂਟ, ਤਾਂ ਪੰਜਾਬ ਜਾਂ ਹਿੰਦੁਸਤਾਨ ਅਖੰਡ ਭਾਰਤ ਬਣਨ ਦੇ ਲਈ ਸੈਂਟਰ ਗਵਰਨਮੈਂਟ ਵੱਲੋਂ ਹਿੰਦੂ ਰਾਸ਼ਟਰ ਘੋਸ਼ਿਤ ਹੋ ਜਾਂਦਾ, ਜਿੱਦਾਂ ਨੇਪਾਲ ਹਿੰਦੂ ਰਾਸ਼ਟਰ ਘੋਸ਼ਿਤ ਹੈ, ਅੱਜ ਇੰਡੀਆ ਵੀ ਸਾਡਾ ਹੋ ਜਾਂਦਾ।
ਤੁਹਾਡੇ ਵੱਲੋਂ ਕਿਉਂ ਟਿੱਪਣੀ ਕੀਤੀ ਜਾਂਦੀ ਹੈ? ਪਹਿਲਾਂ ਕਈ ਵਾਰੀ ਤੁਸੀਂ ਕਹਿੰਦੇ ਹੋ ਕਿ ਹਿੰਦੂ ਸਿੱਖ ਇੱਕ ਨੌ ਮਾਸ ਦਾ ਰਿਸ਼ਤਾ ਹੈ, ਬਾਅਦ ਵਿੱਚ ਤੁਸੀਂ ਟਿੱਪਣੀ ਕਰਦੇ ਹੋ ਹਿੰਦੂ ਨੂੰ ਲੈ ਕੇ। ਕੀ ਲੱਗਦਾ ਕਿ ਚੌਰਾਸੀ ਦੇ ਵਿੱਚ ਬੇਕਸੂਰ ਜਿਹੜੇ ਲੋਕ ਸੀਗੇ ਉਹ ਵੀ ਉਦੋਂ ਮਾਰੇ ਗਏ ਸੀਗੇ ਤੇ ਕਈ ਸ਼ਹੀਦ ਹੋਏ ਸੀਗੇ, ਰਲ ਮਿਲ ਕੇ ਹੋਇਆ ਸੀਗੇ ਨਾ, ਉਹਦਾ ਜਿਹੜਾ ਉਸ ਸਮੇਂ ਦਾ ਜਿਹੜਾ ਹਾਲਾਤ ਸੀਗੇ ਉਹ ਉੱਦਾਂ ਦੇ ਸੀਗੇ, ਤੇ ਤੁਸੀਂ ਇੱਕ ਪਾਸੇ ਕਿਉਂ ਲੈ ਕੇ ਜਾਂਦੇ?
ਇੱਕ ਪਾਸੇ ਨਹੀਂ ਜੀ। ਦੇਖੋ, ਜੇ ਕੁਝ ਸੰਗਠਨ ਜੇ ਆਪਣੇ ਸਿੱਖਾਂ ਦੀ ਭਾਵਨਾਵਾਂ ਦੀ ਗੱਲਾਂ ਕਰਦੇ ਨੇ, ਜ਼ਰੂਰੀ ਆ ਕਿ ਉਹਨਾਂ ਦੀ ਆਵਾਜ਼ ਨੂੰ ਅੱਗੇ ਬੁਲੰਦ ਕਰਕੇ ਰੱਖੋ ਤੇ ਜੋ ਧੱਕਾ ਹੋਇਆ ਅਸੀਂ ਤੁਹਾਡੇ ਨਾਲ ਖੜੇ ਆ। ਪਰ ਜਿਹੜਾ ਹਿੰਦੂ ਮਾਰੇ ਗਏ ਨੇ, ਸੱਤ ਸੌ ਇਕਿਆਸੀ ਕਰੋੜ ਦਾ ਪੈਕੇਜ ਜਿਹੜਾ ਕਿ ਸੈਂਟਰ ਗਵਰਨਮੈਂਟ ਵੱਲੋਂ ਪਾਸ ਹੋਇਆ ਸੀਗਾ, ਅੱਜ ਤੱਕ ਹਿੰਦੂਆਂ ਨੂੰ ਮੁਆਵਜ਼ਾ ਨਹੀਂ ਮਿਲਿਆ, ਜਿਨ੍ਹਾਂ ਦੇ ਮੱਥੇ ਤੇ ਗੋਲੀਆਂ ਮਾਰੀਆਂ ਗਈਆਂ ਨੇ। ਹਿੰਦੂਆਂ ਨਾਲ ਵਿਤਕਰਾ ਕੀਤਾ ਜਾ ਰਿਹਾ, ਪਰ ਸਿੱਖ ਸਮੁਦਾਇ ਵੱਲੋਂ ਉਹਨਾਂ ਨੂੰ ਸਜ਼ਾਵਾਂ, ਜਿਹੜੇ ਬੰਦੇ ਨੇ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਮੁਆਵਜ਼ੇ ਵੀ ਮਿਲ ਗਏ ਨੇ, ਪਰ ਹਿੰਦੂਆਂ ਨੂੰ ਕੁਝ ਮਿਲਿਆ ਨਹੀਂ।
ਇਹਦੇ ਵਾਸਤੇ ਤੁਸੀਂ ਆਵਾਜ਼ ਚੱਕੀ ਵੱਖਰੇ ਤਰੀਕੇ ਨਾਲ, ਸਰਕਾਰਾਂ ਅੱਗੇ ਚੱਕੀ ਆਵਾਜ਼, ਉਦੋਂ ਤਾਂ ਸੁੱਤੇ ਹੁੰਦੇ ਹੋ।
ਦੇਖੋ ਜੀ, ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਲਗਾਤਾਰ ਆਵਾਜ਼ ਨੂੰ ਬੁਲੰਦ ਕੀਤਾ ਗਿਆ। ਹਰ ਵਕਤ ਤੁਹਾਡੇ ਚੈਨਲ ਮਾਧਿਅਮ ਨਾਲ ਅਸੀਂ ਆਵਾਜ਼ ਚੱਕਦੇ ਆ ਰਹੇ ਹਾਂ। ਸਾਡੀ ਮੰਗ ਵੀ ਇਹੀ ਹੈ ਕਿ ਸਾਡੀ ਮੰਗ ਵੀ ਹੈ ਕਿ ਸੱਤ ਸੌ ਇਕਿਆਸੀ ਕਰੋੜ ਦਾ ਪੈਕੇਜ ਜਿਹੜੇ ਹਿੰਦੂਆਂ ਨਾਲ ਜਿਹੜਾ ਵਿਤਕਰਾ ਕੀਤਾ ਗਿਆ ਉਹ ਦਿੱਤਾ ਜਾਵੇ, ਨਾ ਕਿ ਦਿੱਤਾ ਗਿਆ। ਤਨਖਾਹਾਂ ਲੱਗੀਆਂ ਨੇ, ਪੈਨਸ਼ਨਾਂ ਲੱਗੀਆਂ ਨੇ, ਬਾਈ ਸੌ ਰੁਪਏ ਪੈਨਸ਼ਨ। ਉੱਨੀ ਸੌ ਅਠਾਸੀ ਚ ਕਾਂਡ ਹੋਇਆ ਬੰਦੇ ਦਾ ਅਹਿਮਦਗੜ੍ਹ ਮੰਡੀ ਦੇ ਵਿੱਚ, ਉਹਦੀ ਘਰਵਾਲੀ ਨੂੰ ਬਾਈ ਸੌ ਰੁਪਏ ਪੈਨਸ਼ਨ ਲੱਗੀ ਹੈ, ਜੋ ਅੱਜ ਵੀ ਬਾਈ ਸੌ ਰੁਪਏ ਚੱਲਦੀ ਪਈ ਆ। ਕੀ ਬਾਈ ਸੌ ਰੁਪਏ ਨਾਲ ਕੀ ਉਹਦਾ ਢਿੱਡ ਭਰੇਗਾ? ਕੀ ਬੱਚਿਆਂ ਦਾ ਢਿੱਡ ਭਰੇਗਾ? ਨਹੀਂ। ਪਰ ਇਹਨਾਂ ਨੇ ਦੇਖਣਾ ਕਿ ਹਿੰਦੂ ਹੈ, ਮੂੰਹ ਤੇ ਜਿੱਪ ਹੈ, ਸਾਡੇ ਵਰਗੇ ਬੋਲਦੇ ਨੇ, ਜਾਂ ਤਾਂ ਅਸੀਂ ਗੋਲੀ ਖਾਣ ਵਾਸਤੇ ਤਿਆਰ ਬੰਨੇ ਆ ਜਾਂ ਸਾਡੇ ਲਈ ਪਠਾਨਕੋਟ ਦੀ ਜੇਲ੍ਹ ਬਣੀ ਹੈ।
ਬਿਲਕੁਲ। ਹੇਮੰਤ ਜੀ, ਕੀ ਲੱਗਦਾ ਕਿ ਜਦੋਂ ਵੀ ਸਮਾਂ ਆਉਂਦਾ ਜਾਂ ਛੇ ਜੂਨ ਨੂੰ ਹਟ ਕੇ ਵੀ ਕੋਈ ਸ਼ਹੀਦੀ ਦਿਹਾੜੇ ਦੀ ਜੇਕਰ ਅਸੀਂ ਗੱਲ ਕਰ ਦਈਏ ਤੇ ਉਦੋਂ ਹੀ ਤੁਹਾਨੂੰ ਯਾਦ ਆਉਂਦਾ, ਉਸ ਤੋਂ ਪਹਿਲਾਂ ਤੁਸੀਂ ਕਿੱਥੇ ਹੁੰਦੇ ਹੋ? ਸਵਾਲ ਲੋਕਾਂ ਦਾ ਹੀ ਹੈ, ਉਸ ਤੋਂ ਪਹਿਲਾਂ ਕਿੱਥੇ ਹੁੰਦੇ ਹੋ? ਉਸ ਤੋਂ ਪਹਿਲਾਂ ਕਿਉਂ ਨਹੀਂ ਬੋਲਦੇ? ਉਸ ਤੋਂ ਪਹਿਲਾਂ ਕਿਉਂ ਨਹੀਂ ਜਾਂਦੇ?
ਦੇਖੋ, ਤੁਹਾਡੀ ਗੱਲ ਬਿਲਕੁਲ ਸੱਚ ਹੈ। ਉਸ ਤੋਂ ਪਹਿਲਾਂ ਜਾਣ ਦੀ ਗੱਲ ਨਹੀਂ, ਅਸੀਂ ਜਾਂਦੇ ਵੀ ਹਾਂ। ਸ਼ਹੀਦੀ ਦਿਹਾੜਾ ਕੋਈ ਇੰਨਾ ਦਾ ਨਹੀਂ ਹੈ, ਸ਼ਹੀਦੀ ਦਿਹਾੜਾ ਸਾਡੇ ਲਈ ਹੈ। ਸਾਡੇ ਲਈ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀਆਂ ਦਿੱਤੀਆਂ ਨੇ, ਸਾਡੇ ਲਈ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕੁਰਬਾਨੀਆਂ ਦਿੱਤੀਆਂ ਨੇ, ਸਾਡੇ ਲਈ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਕੁਰਬਾਨੀਆਂ ਦਿੱਤੀਆਂ ਨੇ। ਇਹ ਕੌਣ ਨੇ? ਬ੍ਰਜਿੰਦਰ ਸਿੰਘ ਰਾਠੌੜ ਕੌਣ ਹੈ, ਜਿਨ੍ਹਾਂ ਕੁਰਬਾਨੀਆਂ ਸਾਡੇ ਲਈ ਦਿੱਤੀਆਂ ਨੇ? ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਅਸੀਂ ਤਾਂ ਯਾਦ ਕਰਦੇ ਹਾਂ। ਪਰ ਵਿਤਕਰਾ ਕਿੱਥੇ ਕੀਤਾ ਜਾ ਰਿਹਾ? ਜਦੋਂ ਗੁਰਦਾਸਪੁਰ 'ਚ ਦੀਪਕ ਠਾਕੁਰ ਦਾ ਕਤਲ ਹੋ ਗਿਆ ਸੀਗਾ, ਜਦੋਂ ਮੰਦਬੁੱਧੀ ਦਾ ਕਤਲ ਗੁਰਦੁਆਰੇ ਵਿੱਚ ਕੀਤਾ ਗਿਆ, ਜਦੋਂ ਕਿਸਾਨਾਂ ਦੇ ਅੰਦੋਲਨ ਨਿਹੰਗ ਜਥੇਬੰਦੀਆਂ ਨੇ ਕਾਂ ਵਾਂਗੂ ਕਹਿੰਦੇ ਟੰਗਤਾ, ਇਸ ਚੀਜ਼ਾਂ ਤੋਂ ਡਰ ਹੈ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਲੋਕੀ ਗੁਰਦੁਆਰੇ ਜਾਣ ਤੋਂ ਸਾਡੇ ਹਿੰਦੂ ਸਮੁਦਾਇ ਲੋਕ ਡਰਨ ਲੱਗੇ ਨੇ ਕਿ ਸ਼ਾਇਦ ਸਾਡੇ ਨਾਲ ਵੀ ਕਿਤੇ ਧੱਕਾ ਨਾ ਹੋ ਜੇ।
ਹੁਣ ਮੰਨਦੇ ਹੋ ਹੁਣ ਮੰਨਦੇ ਹੋ ਵੀ ਇਹ ਕਿਤੇ ਨਾ ਕਿਤੇ ਜਿਹੜਾ ਹੋਇਆ, ਚਲੋ ਇਸ ਨੂੰ ਲੈ ਕੇ ਇੱਕ ਪਾਸੇ ਜੇ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਤੇ ਤੁਸੀਂ ਉੱਥੇ ਜਾ ਨਹੀਂ ਪਾਏ ਜਾਂ ਹਿੰਦੂ ਸਮੁਦਾਇ ਜਾ ਨਹੀਂ ਪਾਇਆ, ਕੱਲ ਉਹਨਾਂ ਨੂੰ ਨਜ਼ਰਬੰਦ ਕਰਕੇ ਰੱਖਿਆ ਗਿਆ, ਉਸ ਤੋਂ ਬਾਅਦ ਇੱਥੇ ਵੀ ਤਾਂ ਹਵਨ ਕਰ ਸਕਦੇ ਸੀ।
ਦੇਖੋ, ਮੈਂ ਤਾਂ ਸਾਫ਼-ਸਾਫ਼ ਕਹਿਣਾ ਹੈ, ਜਿਸ ਮੈਂ ਕੁੱਲ ਵਿੱਚ ਜਨਮ ਲਿੱਤਾ ਜਾਂ ਜਿਸ ਕੁਲ 'ਚ ਬੰਦਾ ਜਨਮ ਲੈਂਦਾ, ਉਹਨੂੰ ਆਪਣੀ ਧਰਤੀ ਵੀ ਨਹੀਂ ਛੱਡਣੀ ਚਾਹੀਦੀ। ਵੀਰ ਭੋਗਿਆ ਵਸੁੰਧਰਾ, ਇਹਦਾ ਮਤਲਬ ਹੈ ਕਿ ਜੋ ਇਸ ਧਰਤੀ ਲਈ ਭੋਗਦਾ ਆ, ਉਹ ਚਾਹੇ ਕਿਹੜੀ ਵੀ ਜਾਤ ਦਾ ਹੋਵੇ ਜਾਂ ਧਰਤੀ ਲਈ ਮਰਨ ਲਈ ਤਿਆਰ, ਮਟਨ ਮਰ ਮਿਟਣ ਲਈ ਤਿਆਰ ਬੈਠਾ ਹੋਵੇ, ਉਸ ਕੁਲ 'ਚ ਜਿਹੜਾ ਜਨਮ ਲਿੱਤਾ ਆ ਉਹਨੂੰ ਧਰਤੀ ਛੱਡ ਕੇ ਨਹੀਂ ਜਾਣੀ ਚਾਹੀਦੀ। ਜੇ ਤੁਹਾਡੇ ਉਸ ਇਸ਼ਟ ਦੇਵਤਾ ਨੇ ਕੁਰਬਾਨੀ ਦਿੱਤੀ ਆ, ਕੀ ਹਿੰਦੂਆਂ ਦੇ ਉੱਥੇ ਦੁਰਗਿਆਣਾ ਮੰਦਿਰ ਨਹੀਂ ਬਣਿਆ? ਦੁਰਗਿਆਣਾ ਮੰਦਿਰ ਕਿਉਂ ਨਹੀਂ ਜਾਂਦੇ? ਮੈਂ ਕਹਿੰਦਾ ਸਾਰੇ ਆਪਣੇ ਰਾਮ ਤੀਰਥ ਜਾਓ, ਦੁਰਗਿਆਣਾ ਮੰਦਿਰ ਜਾਓ, ਜਿੱਥੇ ਜਾਣੀ ਕਿ ਐਡਾ ਵੱਡਾ ਇਤਿਹਾਸ ਹੈ ਕਿ ਸੀਤਾ ਮਾਤਾ ਦੀ ਕਹਾਣੀ ਹੈ, ਹਨੂੰਮਾਨ ਜੀ ਨੂੰ ਉੱਥੇ ਪੇੜ ਦੇ ਨਾਲ ਬੰਨਿਆ ਗਿਆ ਸੀਗਾ। ਤੁਸੀਂ ਦੁਰਗਿਆਣਾ ਮੰਦਿਰ ਨਹੀਂ ਜਾਓਗੇ, ਤੁਸੀਂ ਜਾਣਾ ਕਿੱਦਾਂ ਆ? ਹਰ ਪਾਸੇ ਮੱਥਾ ਟੇਕਣਾ ਆ, ਫਿਰ ਜੁੱਤੀਆਂ ਵੀ ਖਾਂਦੇ ਹੋ, ਗੁਟਕੇ ਫੜੇ ਜਾਂਦੇ ਆ, ਫਿਰ ਨਿਹੰਗ ਨਿਹੰਗ ਜਥੇਬੰਦੀਆਂ ਫਿਰ ਬਰਛਾ ਵਾਰਦੀ ਹੈ। ਕਿਉਂ ਕਰਦੀ ਇਹਨਾਂ ਹਰਕਤਾਂ ਇਹਨਾਂ ਨਾਲ?
ਕਿਉਂ ਕਰਦੀ
ਕਿਉਂ ਜਾਂਦੇ ਨੇ? ਗਲਤੀ ਹਰਕਤਾਂ ਨੇ ਇਹਨਾਂ ਦੀਆਂ। ਜਦੋਂ ਗੁਟਕਾ ਲੈ ਕੇ ਜਾਂਦੇ ਹੋ, ਜਦੋਂ ਤੁਸੀਂ ਸਿਗਰਟ ਬੀੜੀ ਲੈ ਕੇ ਜਾਂਦੇ ਹੋ, ਤਾਂ ਫਿਰ ਮੁੜ ਕੇ ਬਦਨਾਮੀ ਕਰਾਉਂਦੇ ਨੇ, ਸਾਡੇ ਧਰਮ ਦੇ ਸਮਾਜ ਦੇ ਲੋਕ ਵਿਤਕਰਾ ਹੋ ਜਾਂਦਾ।
ਤੇ ਗਲਤ ਆ ਨਾ,
ਬਿਲਕੁਲ ਬਿਲਕੁਲ ਗਲਤ ਗੱਲ ਹੈ। ਫਿਰ ਚਪੇੜਾਂ ਖਾ ਕੇ ਵੀ ਤਾਂ ਆਉਂਦੇ ਨੇ, ਲੋਟ ਵੀ ਉੱਥੋਂ ਆਉਂਦੇ ਨੇ, ਜਾਂਦੇ ਵੀ ਉੱਥੇ ਨੇ। ਪਰ ਇਹ ਵੀ ਇੱਕ ਸੱਚਾਈ ਆ ਕਿ ਅੱਸੀ ਪਰਸੈਂਟ ਤੋਂ ਪਲੱਸ ਉੱਥੇ ਹਿੰਦੂ ਸਮੁਦਾਇ ਲੋਕ ਜਾਂਦੇ ਨੇ। ਜਿਹੜਾ ਗੋਲਕ 'ਚ ਪੈਸਾ ਪੈਂਦਾ ਉਹ ਹਿੰਦੂ ਸਮਾਜ ਦਾ ਪੈਸਾ ਜਾ ਰਿਹਾ। ਮੈਂ ਕਹਿੰਦਾ ਕਿ ਇਹੀ ਸਾਡਾ ਦੁਰਗਿਆਣਾ ਮੰਦਿਰ ਵਾਲੇ ਪਾਸੇ ਵੀ ਜਾਣ ਤੇ ਆਪਣੇ ਜਿਹੜਾ ਵਾ ਆਪਣੇ ਆਪਣੇ ਹਰਿਮੰਦਰ ਸਾਹਿਬ ਵੀ ਜਾਣ, ਬਰਾਬਰ ਰੱਖਣ। ਪਹਿਲਾਂ ਆਪਣੇ ਧਰਮ ਤੇ ਇਸ਼ਟ ਦੇਵਤਾ ਨੂੰ ਨਾ ਭੁੱਲਣ।
ਜਾਂ ਜਿੱਥੇ ਨਹੀਂ ਵੀ ਜਾ ਸਕਦੇ ਤੇ ਘਰਾਂ ਦੇ ਵਿੱਚ ਵੀ ਰਹਿ ਕੇ ਹਵਨ ਵਗੈਰਾ ਕੀਤਾ ਜਾ ਸਕਦਾ।
ਬਿਲਕੁਲ ਹਵਨ ਤਾਂ ਅਸੀਂ ਵੀ ਕਰਦੇ ਹਾਂ, ਘਰ ਦੇ ਵਿੱਚ ਵੀ ਹਵਨ ਕੀਤਾ, ਮੰਦਿਰਾਂ 'ਚ ਹਵਨ ਕੀਤੇ ਜਾਂਦੇ ਨੇ। ਜ਼ਰੂਰੀ ਥੋੜ੍ਹੀ ਕਿ ਆਪਾਂ ਹਰਿਮੰਦਰ ਸਾਹਿਬ ਜਾਣਾ ਹੀ ਆ, ਉਹ ਵੀ ਛੇ ਜੂਨ ਨੂੰ।
ਜੇ ਆਪਾਂ ਸ਼ਰਧਾਂਜਲੀ ਅਰਪਣ ਕਰਨੀ ਆ ਤਾਂ ਉਹ ਕਿਤੇ ਵੀ ਕੀਤਾ ਜਾ ਸਕਦਾ, ਘਰ ਦੇ ਵਿੱਚ ਵੀ ਰਹਿ ਕੇ ਕੀਤਾ ਜਾ ਸਕਦਾ, ਇਲਾਕੇ ਦੇ ਵਿੱਚ ਮੰਦਰ ਹੁੰਦੇ ਆ ਉੱਥੇ ਕੀਤਾ ਜਾ ਸਕਦਾ। ਕਿ ਲੱਗਦਾ ਨਹੀਂ?
ਬਿਲਕੁਲ ਇਹ ਸੱਚਾਈ ਹੈ। ਅਸਲ ਦੇ ਵਿੱਚ ਕੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ, ਕੁਝ ਚੰਦ ਬੰਦੇ ਸਾਡੇ ਸ਼ਿਵ ਸੈਨਾ ਦੇ ਵਿੱਚ ਵੀ ਨੇ ਜਿਹੜੇ ਤਾਂ ਸੀ I D ਰਿਪੋਰਟਾਂ ਪਾ ਦਿੰਦੇ ਨੇ ਕਿ ਅਸੀਂ ਤਾਂ ਜਾ ਰਹੇ ਹਾਂ ਜੀ।
ਮੰਨਦੇ ਹੋਣਾ ਇਸ
ਬਿਲਕੁਲ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਛੱਤੀ ਵਾਰ ਆਵਾਜ਼ ਚੱਕੀ ਹੈ। ਮੈਨੂੰ ਤਕਲੀਫ ਇਸ ਚੀਜ਼ ਦੀ ਹੈ ਕਿ ਜੇ ਤੁਸੀਂ ਸੱਚੇ ਹੋ ਤਾਂ ਪੰਜਾਬ ਦੇ ਵਿੱਚ ਸੀ I D report ਪਾਉਣਾ ਜੀ ਅਸੀਂ ਤਾਂ ਜਾ ਰਹੇ ਹਾਂ, ਤਾਂ ਜਾ ਕੇ ਦਿਖਾਓ, ਲਲਕਾਰੀ ਦਾ ਨਹੀਂ, ਤਾਂ ਜਾ ਕੇ ਜਾਓ ਤੇ ਪਹੁੰਚੋ ਉੱਥੇ।
ਬੋਲਬਾਣੀ ਗਲਤ ਹੁੰਦੀ ਹੈ।
ਨਹੀਂ ਪਹੁੰਚ ਸਕਦੇ ਤਾਂ ਕੋਈ ਗੱਲ ਨਹੀਂ, ਜੇਲ੍ਹ ਕੱਟ ਲਓ, ਪਰਚੀ ਹੈ। ਤਾਂ ਜਾਣਾ ਵੀ ਨਹੀਂ ਇਹਨਾਂ ਨੇ, ਜਾਣਾ ਵੀ ਨਹੀਂ, ਬੋਲ ਦੇਣਾ ਤਾਂ ਘਰੇ ਬੈਠੇ ਨਜ਼ਰਬੰਦ ਵੀ ਹੋ ਜਾਣਾ। ਇਹਨਾਂ ਦੀ ਆਰ ਤੇ ਨਜ਼ਰਬੰਦ ਵਾਲੀ ਹਰਕਤਾਂ ਵੀ ਬਹੁਤ ਜ਼ਿਆਦਾ ਨੇ, ਜੋ ਸੱਚਾਈਆਂ ਨੇ। ਸਾਨੂੰ ਦੁੱਖ ਲੱਗਦਾ ਕਿ ਸਾਡੇ ਸ਼ਿਵ ਸੈਨਾ ਦੇ ਵਿੱਚ ਬੜੇ ਇਹੋ ਜਿਹੇ ਬੰਦੇ ਬੈਠੇ ਨੇ ਜਿਹੜੀ ਗਨਮੈਨ ਦੀ ਪੋਲੀਟਿਕਸ ਕਰਦੇ ਨੇ। ਛੇ ਜੂਨ ਨੂੰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਤੁਹਾਨੂੰ ਇੱਕ ਸਾਲ ਦੇ ਵਿੱਚ ਕਦੇ ਤੁਹਾਨੂੰ ਅਸਲ ਦੇ ਵਿੱਚ ਤੁਹਾਨੂੰ ਕਦੇ ਯਾਦ ਨਹੀਂ ਆਇਆ ਤੁਹਾਨੂੰ ਭਿੰਡਰਾਂ ਵਾਲਾ ਯਾਦ ਆ ਜਾਂਦਾ, ਜਿਹੜਾ ਤਾਂ ਮਾਰੀ ਗਿਆ, ਜਿਹੜਾ ਆਰਮੀ ਨੇ ਮਾਰਤਾ।
ਜਾਣ ਬੁੱਝ ਕੇ ਮਾਹੌਲ ਭੜਕਾਉਣ ਦੀ ਜਿਹੜੀ ਗੱਲ ਕੀਤੀ ਜਾਂਦੀ।
ਬਿਲਕੁਲ, ਮੈਂ ਉਹੀ ਕਹਿੰਦਾ ਪਿਆ ਵਾਂ, ਜੇ ਖਾਲਿਸਤਾਨ ਦੀ ਗੱਲ ਕਰਦਾ ਉਹ ਗੁਰਪਤਵੰਤ ਪੰਨੂ ਬਾਹਰ ਗੱਲ ਕਰਦਾ, ਤੁਸੀਂ ਉਹਦੇ ਬਾਰੇ ਬੋਲੋ। ਗੈਂਗਸਟਰ ਨੇ ਜਿਹੜੇ ਗੱਲਾਂ ਕਰਦੇ ਨੇ ਉਹਨਾਂ ਬਾਰੇ ਬੋਲੋ, ਉਹਨਾਂ ਬਾਰੇ ਨਹੀਂ ਗੱਲ ਕਰਨਗੇ। ਬਸ ਇੱਕ ਭਿੰਡਰਾਂਵਾਲਾ ਦਾ ਮੁੱਦਾ ਚੱਕ ਲੈਣਾ ਜੀ, ਬਸ ਇਹਦੇ ਬਾਰੇ ਬੋਲੀ ਜਾਓ, ਠੀਕ ਹੈ। ਛੇ ਜੂਨ ਜਿੰਦਾਬਾਦ, ਛੇ ਜੂਨ ਤਾਂ ਅਸੀਂ ਬੋਲਾਂਗੇ, ਆਉਣ ਵਾਲੇ ਟਾਈਮ ਤੇ ਸਾਡੇ ਕੋਲ ਵੀ ਗਨਮੈਨ ਵੱਧ ਜਾਣਗੇ। ਇਹ ਵੀ ਸੱਚਾਈਆਂ ਨੇ। ਤਾੜੀ ਕੋਈ ਇੱਕ ਹੱਥ ਨਾਲ ਵੱਜਦੀ ਨਹੀਂ, ਤਾੜੀ ਦੋਨਾਂ ਤਰਫ ਤੋਂ ਵੱਜਦੀ ਹੈ। ਜਥੇਬੰਦੀਆਂ ਚਾਹੇ ਉੱਧਰਲੀਆਂ ਹੋਣ ਚਾਹੇ ਹਿੰਦੂ ਜਥੇਬੰਦੀਆਂ ਹੋਣ, ਗਲਤੀ ਦੋਨਾਂ ਦੀ ਬਰਾਬਰ ਮੰਨੀ ਜਾਂਦੀ ਹੈ।
ਕੀ ਕਹਿਣਾ ਚਾਹੋਗੇ ਹੁਣ ਹਿੰਦੂ ਜਥੇਬੰਦੀਆਂ ਨੂੰ?
ਦੇਖੋ, ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਪੰਜਾਬ ਦਾ ਜਿਹੜਾ ਮਾਹੌਲ ਹੈ ਇਹ ਖਰਾਬ ਨਾ ਹੋਵੇ। ਪੰਜਾਬ ਦੇ ਹਿੰਦੂ ਤੇ ਸਿੱਖ ਸਮੁਦਾਇ ਤੇ ਮੁਸਲਿਮ ਸਮੁਦਾਇ ਭਾਈਚਾਰਾ ਸਭ ਬਰਾਬਰ ਬਣ ਕੇ ਰਹਿਣ, ਇਕਜੁੱਟ ਹੋ ਕੇ ਰਹਿਣ। ਮੈਂ ਚਾਹੁੰਦਾ ਕਿ ਜਿਹੜੇ ਆਪਣੇ ਸ਼ਿਵ ਸੈਨਾ ਜਥੇਬੰਦੀਆਂ ਨੇ, ਹਿੰਦੂ ਜਥੇਬੰਦੀਆਂ ਨੇ, ਇੱਕ ਹੋ ਕੇ ਇੱਕ ਪਲੇਟਫਾਰਮ ਤੇ ਚੱਲਣ। ਕੁਝ ਬੰਦੇ ਨੇ ਜਿਹੜੇ ਕੰਮ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ ਤੇ ਜਿਹੜੇ ਕਹਿ ਦਿੰਦੇ ਆ ਕਿ ਅਸੀਂ ਤਾਂ ਇਹ ਕੰਮ ਕਰਾਂਗੇ, ਬਾਅਦ ਚ ਉਹਨਾਂ ਦੀ ਪਿੱਛੋਂ ਪੌੜੀ ਖਿੱਚ ਲੈਂਦੇ ਨੇ। ਤਕਲੀਫ ਤਾਂ ਇਸ ਚੀਜ਼ ਦੀ ਹੈ ਕਿ ਸਾਡਾ ਹਿੰਦੂ ਸਮਾਜ ਸਾਡੇ ਨਾਲ ਨਹੀਂ ਖੜਦਾ। ਜੇ ਖੜੀਏ ਤਾਂ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਛੱਡੋ, ਕੋਈ ਬੋਲ ਵੀ ਨਹੀਂ ਸਕਦਾ ਜੇ ਅਸੀਂ ਇੱਕ ਵਾਰ ਇਕੱਠੇ ਹੋ ਜਾਈਏ।
ਬਿਲਕੁਲ ਦੱਸ ਦਈਏ, ਇਹ ਸਾਡੇ ਨਾਲ ਹੇਮੰਤ ਮੌਜੂਦ ਸੀਗੇ, ਸ਼ਿਵ ਸੈਨਾ ਤੋਂ ਹਿੰਦੂ ਆਗੂ ਨੇ। ਸੋ ਇਹਨਾਂ ਵੱਲੋਂ ਜਿਹੜਾ ਇੱਕ ਮੈਸੇਜ ਵੀ ਦਿੱਤਾ ਗਿਆ ਲੋਕਾਂ ਨੂੰ ਕਿ ਛੇ ਜੂਨ ਨੂੰ ਲੈ ਕੇ ਜਿਹੜਾ ਛੇ ਜੂਨ ਨੂੰ ਜਾਣ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹਿੰਦੂ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ। ਸੋ ਉਸ ਤੋਂ ਬਾਅਦ ਹਵਨ ਜਿਹੜਾ ਵਾ ਉਹ ਆਪਣੇ ਘਰਾਂ ਦੇ ਵਿੱਚ ਵੀ ਲੈ ਕੇ ਕੀਤਾ ਜਾ ਸਕਦਾ ਹੈ, ਮੱਥਾ ਟੇਕਿਆ ਜਾ ਸਕਦਾ, ਸ਼ਰਧਾਂਜਲੀ ਅਰਪਣ ਕੀਤੀ ਜਾ ਸਕਦੀ ਹੈ। ਮੈਸੇਜ ਦਿੱਤਾ ਗਿਆ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ, ਭਾਰਤ ਦੇਸ਼ ਵਾਸੀਆਂ ਨੂੰ ਮੈਸੇਜ ਦਿੱਤਾ ਗਿਆ। ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਕਿ ਕੀ ਕੁਝ ਸੱਚ ਸੀ, ਕੀ ਕੁਝ ਕਿਹਾ, ਕੀ ਸਹੀ ਲੱਗਦਾ ਪਿਆ, ਤੁਸੀਂ ਦੱਸਣਾ ਤੁਹਾਡੇ ਉੱਤੇ ਹੀ ਹੈ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।